ਤੇ ਇਧਰ 22 ਮਾਡਲ ਖੜਾ ਅਰਜਨ ਤੇ 5620 ਆ ਗਿਆ ਆ ਇੱਥੋਂ ਲੈ ਕੇ।
ਇਹ ਰੇਟਰ ਆਪਣਾ ਉਹ ਸੋਨਾਲੀਕਾ, ਹਾਂ, ਸੋਨਾਲੀਕਾ 60 ਤੱਕ।
ਤੇ ਲੈ ਮਿੱਤਰੋ, ਆ ਬਾਈ ਦਾ ਨੰਬਰ ਨੋਟ ਕਰ ਲਿਓ ਤੁਸੀਂ। ਤੇ ਆਪਾਂ ਟਰੈਕਟਰ ਦੇ ਮਾਡਲ 5620, 855 ਨਾ, 969 4x4, 655 ਤੇ ਸੋਨਾਲੀਕਾ 60 ਆ ਵੀ ਆਪਣੀ ਅਰਜਨ ਵੀ ਬਾਈਆਂ ਦਾ।
ਹਾਂ ਹਾਂ, 23 ਮਾਡਲ ਸੋਨਾਲੀਕਾ 60 ਇੱਕ ਅਰਜਨ, ਹਾਂ, ਇਹ
ਤੇ ਬਾਈ ਨੰਬਰ ਬੋਲ ਦੇ ਪਹਿਲਾਂ ਤਾਂ ਮੈਨੂੰ।
7009901449।
70 ਠੀਕ 49।
99 01449।
ਤੇ ਐ ਹੁਣ ਦੱਸ ਦੇ ਟਰੈਕਟਰਾਂ ਦਾ, ਆਹ ਕਿਹੜਾ ਮਾਡਲ ਆਪਣਾ?
ਹਾਂਜੀ। ਇਹ 22 ਮਾਡਲ ਆ ਜੀ, CRD model ਆ ਇਹ।
ਇਹ 22 ਮਾਡਲ ਆ, CRD।
ਹਾਂ ਹਾਂ ਹਾਂ, 6,95,000 ਰੇਟ ਹੈ, 6.5 ਲੱਖ ਲੋਨ ਹੋ ਜਾਊਗਾ।
ਠੀਕ ਆ। ਤੇ ਓਕੇ, ਆਹ ਪੀਪੀ ਜੀ ਕਿਵੇਂ ਲਿਖਿਆ ਹੋਇਆ ਤੇ ਦੁਬਾਰੇ?
ਇਹ PP 60 power ਵਾਲਾ ਇਹ, ਪਾਵਰ ਪਲੱਸ।
ਓਕੇ, 60 60 ਪਾਵਰ ਪਲੱਸ ਆ ਇਹ CRD ਚ।
ਹਾਂ ਹਾਂ, CRD 60 HP ਵਾਲਾ।
ਠੀਕ ਆ। ਇਹ ਕਿੰਨੇ ਕੁ ਘੰਟੇ ਚੱਲਿਆ ਹੋਇਆਗਾ?
ਇਹ 600, 600-700।
600 ਘੰਟਾ ਚੱਲਿਆ ਮਿੱਤਰੋ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਕੰਟੈਕਟ ਕਰ ਲਓ।
ਸਾਰਾ ਕੁਛ ਨਾਲ
6,95,000 ਡਿਮਾਂਡ ਨਹੀਂ, ਮੌਕੇ ਤੇ ਹੋ ਜੂ।
ਹਾਂ, ਡਿਮਾਂਡ। ਹਾਂ ਹਾਂ ਹਾਂ, 20,000 ਡਿਸਕਾਊਂਟ ਹੋ ਜੂਗਾ, 6.5 ਲੱਖ ਲੋਨ ਹੋ ਜੂਗਾ, ਲੋਨ ਕਰਾਉਣਾ ਕਿਸੇ ਤੇ ਵੀ ਕਰਾਉਣਾ।
ਠੀਕ ਆ, 20,000। ਠੀਕ ਆ, ਲੋਨ ਵੀ ਹੋ ਜੂ ਕਿਸੇ ਵੀ ਟਰੈਕਟਰ ਤੇ। ਠੀਕ ਆ। ਤੇ ਆ ਜਿਹੜਾ 5620 ਆ, ਇਹ 21 ਮਾਡਲ ਹੈਗਾ।
56 ਵੀ 21 ਮਾਡਲ ਹੈ, 1195 ਰੇਟ ਹੈ ਇਹਦਾ।
ਲੈ ਮਿੱਤਰੋ, 4x4 ਵਾਲੇ ਹੌਲੈਂਡ ਵਾਲੇ ਜਿਹੜੇ ਨੇ ਲੈਣਾ 5620 ਤਾਂ ਕੰਟੈਕਟ ਕਰ ਲਓ। 21 ਮਾਡਲ ਆ, 11,95,000 ਰੁਪਿਆ ਇਹ ਟਰੈਕਟਰ ਦੀ ਡਿਮਾਂਡ ਆ ਗਈ। ਤੇ ਇਹ ਵੀ ਮੌਕੇ ਤੇ ਹੋ ਜੂ ਰੇਟ ਨਾ ਲੈਸ।
ਹਾਂ ਹਾਂ, ਹੋ ਜੂ ਐਡਜਸਟਮੈਂਟ ਰੇਟ ਦੇ ਵਿੱਚ।
ਠੀਕ ਆ, ਇਹਦਾ ਵੀ ਮੋਬਾਈਲ ਨੰਬਰ ਮਾੜਾ ਜਿਹਾ ਬੋਲ ਦੇ ਸਰਪੰਚ।
7009901449 ਜੀ।
ਠੀਕ ਆ, ਇਹ ਤੇ ਕੰਟੈਕਟ ਮਿੱਤਰੋ ਕਰ ਲਓ ਨੰਬਰ ਤੇ। ਆ ਚਾਰ ਪੰਜ ਟਰੈਕਟਰ ਵੀਰ ਦੇ ਨੇ, ਜਿਵੇਂ 855 ਆ ਗਿਆ। ਇਹ ਕਿਹੜਾ ਮਾਡਲ ਆ ਗਿਆ ਜੀ?
ਇਹ 22 ਮਾਡਲ, 3 ਸਪੀਡ,
ਇਹ 22 ਮਾਡਲ ਆ, 3 ਸਪੀਡ ਦੇ ਵਿੱਚ ਆ। ਠੀਕ ਆ। ਤੇ ਆ ਅਸੈਸਰੀ ਵਗੈਰਾ ਇਸੇ ਵਿੱਚ ਮੇਰੇ ਡੈਕ ਸਾਤਰੀ ਸਾਰਾ ਕੁਝ ਐਵੇਂ ਜੁੱਕਰੀ ਦੇਣਾਗਾ।
ਸਾਰਾ ਨਾਲ ਚੱਲਦਾ ਸਮਾਨ ਸਾਰਾ, ਪੰਜਾਬ ਨੰਬਰ। ਹਾਂਜੀ
ਮੋਡੀਫਿਕੇਸ਼ਨ ਹੋਈ ਹੋਈ ਹੈ ਟਰੈਕਟਰ ਦੀ ਨਾ ਜੀ।
ਹਾਂਜੀ।
ਤੇ ਇਹਦੀ ਡਿਮਾਂਡ ਕਿੰਨੀ ਆ?
ਇਹਦੀ 775 ਹੈ, 755 ਦੇ ਦਾਂਗੇ।
7,75,000, 22 ਮਾਡਲ ਆ ਤੇ 3 ਸਪੀਡ ਆ।
ਹਾਂਜੀ।
ਲਓ ਵੀ ਮਿੱਤਰੋ, ਇਹ ਵੀ ਉਸੇ ਨੰਬਰ ਤੇ ਕੰਟੈਕਟ ਕਰ ਲਿਓ। ਤੇ ਉਸ ਤੋਂ ਬਾਅਦ ਆ ਗਿਆ ਇੱਧਰ 969 ਸਵਰਾਜ। ਇਹ ਆ ਗਿਆ ਰੇਡੀਅਲ ਟਾਇਰਾਂ 'ਚ ਨਾ ਜੀ।
ਰੇਡੀਅਲ ਟਾਇਰ ਨੇ ਜੀ, ਵੇਟ ਜ਼ਿਆਦਾ ਲੱਗੇ ਨੇ, ਚਾਰ ਚਾਰ ਪਲੇਟਾਂ।
ਠੀਕ, ਇਹ ਵੇਟ ਜ਼ਿਆਦਾ ਲੱਗੇ ਹੋਏ ਨੇ ਲਈ ਮਿੱਤਰੋ।
ਹਾਂ, ਉਹ ਹੋ ਜਾਂਦੇ ਨੇ ਕੰਪਨੀ ਵੱਲੋਂ।
ਠੀਕ ਆ। ਇਹ ਮਾਡਲ ਇਹ ਵੀ 22 ਮਾਡਲ ਆ।
22। 22 22।
ਲੈ ਮਿੱਤਰੋ, ਇਹਦੇ ਵੀ ਅਸੈਸਰੀ ਵਗੈਰਾ ਸਾਤਰੀ ਹੈ ਨਾ, ਕਨੋਪੀ ਜਿਹੜੀ ਲੱਗੀ ਹੋਈ ਆ ਉਵੇਂ ਜੁੱਕਰੀ ਆ ਸਾਰਾ। ਤੇ 22 ਮਾਡਲ ਆ, 10,35,000 ਰੁਪਿਆ ਡਿਮਾਂਡ ਆ ਜਿਹੜੀ ਟਰੈਕਟਰ ਦੀ ਰੱਖੀ ਹੋਈ ਆ 969 ਦੀ, 4x4 ਦੇ ਵਿੱਚ ਆ।
35,000।
ਇਹ ਵੀ ਤੁਸੀਂ ਇਸੇ ਨੰਬਰ ਤੇ ਕੰਟੈਕਟ ਜਿਹੜਾ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆ ਗਿਆ ਅਰਜਨ, 23 ਮਾਡਲ ਆ ਗਿਆ, 655।
23 ਮਾਡਲ, 655। ਇਹ ਗਲੋਬਲ ਲਿਫਟ ਚ ਆ ਗਿਆ, ਬਾਇਲੈਂਸਰ ਸਾਫਟ ਵਾਲਾ।
ਠੀਕ ਹੈ।
ਇਹਦੀ ਲਿਫਟ ਕੰਪੈਸਿਟੀ 2700 ਹੈ, ਮੋਟੀਆਂ ਲਾਈਕਾਂ ਨੇ, ਹਾਂ, ਡਬਲ ਸੈਂਸਿੰਗ ਵਾਲਾ ਇਹ।
ਅੱਛਾ, 2700।
ਹਾਂ, ਡੀਜੀ ਸੈਂਸ ਵੀ ਲੱਗਿਆ ਇਹਦੇ ਤੇ 6 ਸਾਲ ਦੀ ਵਾਰੰਟੀ ਵਾਲਾ।
ਓਕੇ, ਇਹਦਾ ਮਤਲਬ ਕਿ ਡੀਜੀ ਸੈਂਸ ਵਗੈਰਾ ਸਾਰਾ। ਠੀਕ ਹੈ।
ਹਾਂਜੀ ਹਾਂ, 23 ਮਾਡਲ ਆ, 10 25 ਜੀ।
ਤੇ ਇਹ 22 23 ਮਾਡਲ ਹੈਗਾ ਤੇ ਇਹਦੀ ਡਿਮਾਂਡ ਹੈ ਜੀ 10 ਲੱਖ 10,25,000 ਰੁਪਏ ਡਿਮਾਂਡ ਆ ਮਿੱਤਰੋ, ਬਿਲਕੁਲ ਨਵਾਂ ਟਰੈਕਟਰ।
ਬਿਲਕੁਲ ਨਵਾਂ ਟਰੈਕਟਰ, 500 ਘੰਟਾ, 17 ਵਾਲੇ ਟਾਇਰ ਲਏ ਸੀ ਕੰਪਨੀ ਵੱਲੋਂ ਬੰਦੇ ਨੇ ਇਹਦੇ ਨਾਲ।
ਠੀਕ ਆ, 17 ਦੇ ਟਾਇਰ ਨੇ।
ਹਾਂ ਹਾਂ, 17 ਦੇ ਟਾਇਰ।
ਠੀਕ ਆ ਮਿੱਤਰੋ, 17 ਦੇ ਟਾਇਰਾਂ 'ਚ ਆਇਆ ਹੋਇਆ ਟਰੈਕਟਰ ਇਹ, ਜਿਹੜੇ ਵੀਰ ਨੂੰ ਚਾਹੀਦਾ, ਕਹਿੰਦੀ ਨੋਵੋ 655 DI।
ਹਾਂਜੀ।
ਤੇ ਉਸ ਤੋਂ ਬਾਅਦ ਆ ਗਿਆ ਇੱਧਰ 60 ਸੋਨਾਲੀਕਾ, 3 ਸਪੀਡ 19 ਮਾਡਲ, 6,45,000 ਰੁਪਏ ਡਿਮਾਂਡ ਆ ਨਾ ਇਹਦੀ।
3 ਸਪੀਡ 19 ਮਾਡਲ। ਹਾਂਜੀ।
ਤੇ ਇਹ ਵੀ ਫਸਟ ਓਨਰ ਆ। ਤੇ ਇੱਕ ਆਪਾਂ ਪੁੱਛਣਾ ਭੁੱਲ ਗਏ ਵੀ ਸਾਰੇ ਪੰਜਾਬ ਨੰਬਰ ਹੀ ਨੇ ਬਾਈ?
ਫਸਟ ਓਨਰ ਸਾਰੇ ਪੰਜਾਬ ਨੰਬਰ ਸਾਰੇ, ਇੱਕ ਦੋ ਟਰੈਕਟਰ ਉਹ ਸਿਰੇ ਵਾਲੇ ਹਰਿਆਣਾ ਨੰਬਰ ਨੇ ਸਪਾਈਡਰ ਦੇ।
ਤੇ ਠੀਕ ਆ, ਉਹ ਦੋ ਹਰਿਆਣੇ ਨੇ।
ਹਾਂ, ਅਰਜਨ ਤੇ ਉਹ 56 20।
ਠੀਕ ਆ। ਓਕੇ। ਤੇ ਜੇ ਕਿਸੇ ਨੇ ਵਿੱਚ ਕਟਾਉਣਾ ਹੋਇਆ ਟਰੈਕਟਰ, ਉਹ ਵੀ ਕੱਟਿਆ ਜਾਊ।
ਵੀ ਕੱਟਿਆ ਜਾਊ।
ਬਾਕੀ ਜੇ ਕਿਸੇ ਨੇ ਲੋਨ ਕਰਵਾਉਣਾ ਹੋਇਆ ਤਾਂ ਉਹ ਵੀ ਹੋ ਜਾਊਗਾ। ਤੇ ਆ ਸਾਰੇ ਉਹ ਉੱਥੋਂ ਲੈ ਕੇ ਮਿੱਤਰੋ 744 ਤੋਂ ਲੈ ਕੇ ਆ ਵੀਰਾਂ ਦੇ ਟਰੈਕਟਰ ਨੇ।
ਘਰੇ ਵੀ ਟਰੈਕਟਰ ਹੋਰ ਖੜੇ ਨੇ ਹੋਰ।
ਠੀਕ ਹੈ, ਫੋਰ ਵੀ ਹੋਰ ਵੀ ਖੜੇ ਨੇ। ਠੀਕ ਹੈ, ਇੱਕ ਮੋਬਾਈਲ ਨੰਬਰ ਦੁਬਾਰੇ ਬੋਲ ਦੇ ਜੀ।
099 01449 ਜੀ।
ਠੀਕ ਆ, ਲੈ ਮਿੱਤਰੋ, ਇਸੇ ਨੰਬਰ ਤੇ ਕੰਟੈਕਟ ਕਰ ਲਓ। ਬਰਨਾਲਾ ਟਰੈਕਟਰ ਮੰਡੀ ਤੇ ਹਰ ਸੋਮਵਾਰ ਆਉਂਦਾ। ਪਿੰਡ ਵੀਰਾਂ ਦਾ ਭੱਠਲਾ ਨਾ ਜੀ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤੇ ਨੰਬਰ ਫੇਰ ਬੋਲ ਦਿਓ ਕਰਾਵਾਂ।
099 01449।
ਤੇ ਘਰੇ ਆ ਕੇ ਵੀ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ ਤੇ ਇੱਥੇ ਆ ਕੇ ਵੀ ਤੁਸੀਂ ਚੈੱਕ ਕਰ ਸਕਦੇ ਹੋ ਇਸੇ ਨੰਬਰ ਤੇ। ਆ ਗਾਹਾਂ ਵਾਲੇ ਟਰੈਕਟਰ ਇਹ ਹੋਰ ਵੀਰਾਂ ਦੇ?
ਵੀ ਸੱਚ ਕਹੇਗਾ।
ਇਹ ਆਪਣਾ ਹੀ ਹੈ ਵੀ। ਠੀਕ ਆ, ਲੈ ਮੈਂ ਤਾਂ 56 ਵੀ 2 ਵੀਲ ਦੇ ਵਿੱਚ ਆ, 21 ਮਾਡਲ ਆ।
500 ਘੰਟਾ ਚੱਲਿਆ।
ਠੀਕ ਹੈ, 500 ਘੰਟਾ ਚੱਲਿਆ ਹੋਇਆ।
ਸਾਰੀ ਅਸੈਸਰੀ ਚੱਲਦੀ ਹੈ।
ਟਾਇਰ ਚੌੜੇ ਪਏ ਹੋਏ ਮੂਹਰਲੇ ਤਿੰਨ ਲਾਈਨ ਵਾਲੇ ਤੇ ਲੱਖੂ ਵਾਲਾ ਡੈਕ, ਸਾਤਰੀ ਵਗੈਰਾ ਉਵੇਂ ਚੁੱਕਰੀ ਆ।
10 ਵਾਲੇ। ਇਹਦੇ ਮਗਰ ਵੀ ਡਿਸਟ੍ਰੀਬਿਊਟਰ ਲੱਗਿਆ ਅਲੱਗ।
ਠੀਕ ਆ।
ਜਿਹੜਾ ਡਿਸਟ੍ਰੀਬਿਊਟਰ ਉਹਦਾ ਪੰਪ ਅਲੱਗ ਲੱਗਿਆ, ਟੈਂਕੀ ਅਲੱਗ ਲੱਗਿਆ ਤੇਲ ਵਾਸਤੇ।
ਓਕੇ, ਉਹ ਅਲੱਗ ਲੱਗਿਆ ਹੋਇਆ ਸਿਸਟਮ।
ਡਿਸਟ੍ਰੀਬਿਊਟਰ ਜਾਨੀ ਤੇਲ ਵਿੱਚੋਂ ਨਹੀਂ ਲੈਂਦਾ ਇਹਦੇ।
ਠੀਕ ਆ, ਆਹ ਲੱਗਿਆ ਪਿਆ ਇੱਧਰ ਸਿਸਟਮ ਇਹਦੇ।
ਤੇਲ ਨਹੀਂ ਰਲਦਾ ਇਹਦਾ ਕੋਈ ਵੀ।
ਠੀਕ ਆ, ਕੋਈ ਵੀ ਟਰਾਲੀ ਪਾਈ ਲੈ ਮਿੱਤਰੋ, ਜੂੜ ਵੱਢਿਆ ਹੋਇਆ ਪਹਿਲਾਂ ਹੀ ਵੀਰਾਂ ਦਾ ਕਹਿੰਦੀ। ਠੀਕ ਹੈ, 20 25,000 ਰੁਪਏ ਦਾ, ਮੈਂ 30,000 ਦਾ ਸਿਸਟਮ ਹੈਗਾ ਇਹ ਤੇ ਅੱਡ ਹੋਇਆ ਹੋਇਆ। ਤੇ ਇਹ ਕਿਹੜਾ ਮਾਡਲ ਆ?
ਇਹ 21 ਮਾਡਲ ਹੈ।
21 ਮਾਡਲ ਆ ਤੇ 21 ਦੇ 9ਵੇਂ 10ਵੇਂ ਮਹੀਨੇ ਦਾ, 22 ਮਾਡਲ ਹੀ ਮੰਨ ਇਹਨੂੰ।
ਜਮਾ ਕੋਈ ਚੀਜ਼ ਖੁੱਲੀ ਨਹੀਂ, ਗਾਰੰਟੀ ਹੈ ਰੇਟ, ਸਾਰਾ ਕੁਝ ਨਾਲ ਦਾ ਇਹਦਾ।
ਠੀਕ ਆ, ਸਾਰਾ ਕੁਝ ਨਾਲ ਦਾ ਮਿੱਤਰੋ ਤੇ 9,95,000 ਰੁਪਿਆ ਡਿਮਾਂਡ ਆ। ਇਹ ਵੀ ਮੌਕੇ ਤੇ ਲੈਸ ਵਾਲਾ ਰੇਟ ਹੋ ਜੂ।
ਹਾਂਜੀ।
ਟਾਇਰ ਤਾਂ ਮਤਲਬ ਪਿਛਲੇ ਤਾਂ ਨਾਲ ਦੀ ਹੋਣਗੇ।
ਦੇ ਅਗਲੇ ਵੀ।
ਆ ਮੂਰ, ਅੱਛਾ, ਮੂਰਲੇ ਵੀ ਨਾਲ ਦੇ ਪਾਏ ਨੇ, ਪਰ ਉਹ ਦੂਜੇ ਲੈ ਤੇ ਤਿੰਨ ਲੈਣ ਵਾਲੇ ਜਿਹੜੇ ਦਾ ਹੁਣ ਟ੍ਰੈਂਡ ਜਿਹਾ ਚੱਲਦਾ ਵੱਧ।
BKT ਦੇ ਨੇ।
ਠੀਕ ਆ, ਲੈ ਮਿੱਤਰੋ, ਹੁਣ ਕੰਟੈਕਟ ਕਰ ਲਓ ਵੀਰ ਦਾ ਤੇ ਪਿੰਡ ਭੱਠਲਾਂ ਜ਼ਿਲ੍ਹਾ ਬਰਨਾਲੇ ਦੇ ਵਿੱਚ ਪੈ ਜਾਂਦਾ। ਵਿੱਚ ਵੀਰ ਵੀਰ ਨੇ ਤੁਸੀਂ ਵੀਡੀਓ ਦੇ ਵਿੱਚ ਨਾਂ ਨਹੀਂ ਬੋਲਦੇ ਪਿੰਡ ਦਾ ਕੀ ਹੈਗਾ। ਤੇ ਪਿੰਡ ਭੱਠਲਾਂ ਜ਼ਿਲ੍ਹਾ ਬਰਨਾਲੇ ਵਿੱਚ ਇਹ ਟਰੈਕਟਰ ਆ, ਜਦੋਂ ਵੀ ਤੁਸੀਂ ਆ ਕੇ ਦੇਖ ਸਕਦੇ ਹੋ, ਹਰ ਕਦੋਂ ਵੀ ਆ ਸਕਦੇ ਹੋ ਨਾ ਜੀ?
ਉਹ ਵੀ ਫੋਨ ਕਰਕੇ।
ਤੇ ਖੜੀ ਹੁੰਦੇ ਨੇ 10 15 ਟਰੈਕਟਰ ਤਾਂ ਘਰੇ ਆਰਾਮ ਦੇ ਨਾਲ ਖੜੇ ਹੁੰਦੇ ਨੇ ਤੇ ਨੰਬਰ ਵੀਰ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਬਾਕੀ।
ਡਰਾਈਵ 4 5 ਹੋਰ ਖੜੇ ਟਰੈਕਟਰ ਘਰੇ।
ਠੀਕ ਆ।
90 ਪਾਵਰ ਚ ਪ੍ਰੀਤ ਖੜਾ।
ਓਕੇ, ਹੋਰ?
65 ਵਾਲਾ ਪ੍ਰੀਤ ਖੜਾ, 75 ਵਾਲਾ ਸੋਨਾਲੀਕਾ ਖੜਾ।
ਠੀਕ ਆ।
ਤੇ ਅਰਜਨ ਖੜਾ।
ਅਰਜਨ, ਠੀਕ ਆ।
605। ਨੋਵੋ ਚ।
ਨੋਵੋ ਚ, ਠੀਕ ਆ। ਲੈ ਬਈ, ਹੁਣ ਤੁਸੀਂ ਜਿਹੜੇ ਵੀਰ ਨੇ ਟਰੈਕਟਰ ਖਰੀਦਣਾ ਤਾਂ ਕੰਟੈਕਟ ਕਰ ਲਓ ਵੀਰ ਦੇ ਨਾਲ। ਤੇ ਉਦੋਂ ਆਪਾਂ ਫੇਰ ਦਿਖਾ ਦਿੰਦੇ ਆ ਅਰਜਨ 605 ਆ, 21 ਮਾਡਲ, 7,40,000 ਰੁਪਏ ਡਿਮਾਂਡ ਆ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਹੋਈ ਹੈ, 740 ਆ ਅਰਜਨ ਦੀ। ਤੇ ਸੋਨਾਲੀਕਾ 750 ਹੈ ਤੇ ਆਪਣੀ ਵੀ ਨੰਬਰ ਬੋਲਦੀ ਮਾੜਾ ਜਿਹਾ ਕਿਰਾ ਤੇ ਇਹਦੇ ਨੰਬਰ ਬੋਲਦੇ ਮਾੜਾ ਜਿਹਾ। ਮਾਡਲ ਇਹ ਕੀ ਆ? 740 ਡਿਮਾਂਡ ਆ।
ਹਾਂ, 21 ਮਾਡਲ ਆ ਬਾਈ।
ਠੀਕ ਹੈ।
98151 27763।
ਠੀਕ ਆ। ਤੇ ਪਿੰਡ ਕਿਹੜਾ ਬਈ?
ਪਿੰਡ ਬਰਨਾਲਾ ਹੀ ਆ ਬਈ।
ਬਰਨਾਲੀ ਖਾਸ ਹੀ ਹੈਗਾ।
ਹਾਂਜੀ।
ਗਰਚਾ ਰੋਡ ਤੇ। ਲੈ ਮਿੱਤਰੋ, ਕੰਟੈਕਟ ਕਰ ਲਓ। ਤੇ ਇੱਧਰ ਸੋਨਾਲੀਕਾ 750 ਆ ਗਿਆ, ਇਹਦੇ ਟੈਂਕੀ ਤੇਲ ਵਾਲੀ ਬੈਂਪਰ ਦੇ ਵਿੱਚ ਲੱਗੀ ਹੋਈ ਹੈ ਟਰੈਕਟਰ ਦੇ ਨਾ। 21 ਮਾਡਲ ਆ, ਇਹ ਵੀ 6,35,000 ਰੁਪਿਆ ਡਿਮਾਂਡ ਆ। ਕਨੋਪੀ ਇਹਦੇ ਵੀ ਲੱਗੀ ਹੋਈ ਸਾਤਰੀ ਵਗੈਰਾ ਹੈ ਨਾ। ਤੇ 3 ਸਪੀਡ ਦਾ ਚੇਂਜਰ ਵਾਲਾ ਟਰੈਕਟਰ ਹੈਗਾ, ਜਿਹੜੇ ਵੀਰ ਨੂੰ ਚਾਹੀਦਾ ਤੇ DC 100 ਦੇ ਵਿੱਚ ਹੈ ਨਾ ਇਹ, ਤੇ ਇਹਨੂੰ ਵੱਧ ਪਸੰਦ ਕਰਦਾ ਵੀਰ।
3 ਸਪੀਡ ਚੇਂਜਰ।
ਤੇ ਇਹਦਾ ਵੀ ਉਹੀ ਨੰਬਰ ਹੈਗਾ?
ਹਾਂ ਜੀ ਹਾਂ।
ਬੋਲ ਦੋ ਕਿਰਾ ਬਾਈ।
98151 ਜੀ 27763।
ਠੀਕ ਹੈ, ਤੇ ਨੰਬਰ ਪੰਜਾਬ ਨੇ ਬਾਈ ਇੱਕ ਮੇਨ?
ਪੰਜਾਬ ਨੰਬਰ, ਹਾਂ ਜੀ।
ਤੇ ਵਿੱਚ ਜੇ ਕਿਸੇ ਵੀਰ ਨੇ ਪੁਰਾਣਾ ਟਰੈਕਟਰ ਕਟਾਉਣਾ ਤਾਂ ਉਹ ਵੀ ਕੱਟਿਆ ਜਾ ਸਕਦਾ ਬਈ। ਤੇ ਗਾਹਾਂ ਲਈ ਇੱਧਰ ਸੋਨਾਲੀਕਾ RX।
15 model ਆ ਜੀ।
15 ਮਾਡਲ ਆ, 4 ਲੱਖ ਕਿੰਨਾ ਜੀ ਡਿਮਾਂਡ?
ਇਹ 4,60,000 ਹੈ।
4 ਲੱਖ 4,60,000 ਰੁਪਏ ਡਿਮਾਂਡ ਆ ਜਿਹੜੀ ਉਹ ਟਰੈਕਟਰ ਦੀ ਰੱਖੀ ਹੋਈ ਆ। 15 ਮਾਡਲ ਦੇ ਵਿੱਚ ਆ ਜਾਂਦਾ ਮਿੱਤਰੋ ਸੋਨਾਲੀਕਾ। ਤੇ ਇਹਤੇ ਵੀ ਤੁਸੀਂ ਉਸੇ ਨੰਬਰ ਤੇ ਕੰਟੈਕਟ ਜਿਹੜਾ ਕਰ ਸਕਦੇ ਹੋ। ਤਿੰਨੇ ਟਰੈਕਟਰ ਵੀਰ ਦੇ ਨੇ, ਚੌਥਾ ਵੀ ਆਪਣਾ ਹੀ ਹੈ ਇਹ। ਅੱਛਾ, ਤਿੰਨ ਟਰੈਕਟਰ ਨੇ ਵੀਰ ਦੇ, ਤੁਸੀਂ ਉਹ ਨੰਬਰ ਤੇ ਪਿਛਲੇ ਤੇ ਕੰਟੈਕਟ ਕਰ ਸਕਦੇ ਹੋ। ਤਿੰਨ।